ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸਰਵਣ ਕਰਾਂਗੇ ਕਿ ਜਦੋਂ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕੀਰਤਪੁਰ ਸਾਹਿਬ ਬਿਰਾਜਮਾਨ ਸੀ ਤਾਂ ਉੱਥੇ ਕੁਝ ਸੰਗਤਾਂ ਆਈਆਂ। ਨੈਣਾ ਦੇਵੀ ਨੂੰ ਮੰਨਣ ਵਾਲੇ ਲੋਕ ਗੁਰੂ ਜੀ ਪਾਸ ਆਏ। ਨਾਮਬਾਣੀ ਦੇ ਪ੍ਰਵਾਹ ਚੱਲ ਰਹੇ ਸੀ ਤੇ ਬਹੁਤ ਵੀਰ ਰਸ ਵੀ ਸੀ। ਮੀਰੀ ਪੀਰੀ ਦੇ ਮਾਲਕ ਸਭ ਵਿੱਚ ਵੀਰ ਰਸ ਭਰ ਰਹੇ ਸੀ। ਕੀਰਤਨ ਹੋ ਰਿਹਾ ਸੀ। ਉਸ ਸਮੇਂ ਭੱਦਰਕਾਲੀ ਦਾ ਮੇਲਾ, ਜੋ ਨੈਣਾ ਦੇਵੀ ਮਾਤਾ ਦਾ ਇੱਕ ਟਿੱਬਾ ਬਣਿਆ ਹੋਇਆ ਸੀ, ਉੱਥੇ ਬਹੁਤ ਭਾਰੀ ਮੇਲਾ ਲੱਗਦਾ ਸੀ। ਪਹਾੜਾਂ ਦੇ ਲੋਕ ਉੱਥੇ ਬਹੁਤ ਆਉਂਦੇ ਸੀ ਤੇ ਪਹਾੜੀ ਰਾਜੇ ਵੀ ਆ ਕੇ ਉਸ ਜਗ੍ਹਾ ਉੱਪਰ ਬਹੁਤ ਵੱਡੀ ਮਾਤਰਾ ਵਿੱਚ ਭੇਟਾ ਚੜਾਉਂਦੇ ਹੁੰਦੇ ਸੀ, ਕਿਉਂਕਿ ਨੈਣਾ ਦੇਵੀ ਮਾਤਾ ਦੇ ਇਸ ਅਸਥਾਨ ਨੂੰ ਬਵੰਜਾ ਸ਼ਕਤੀ ਪੀਠਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਪੁਰਾਣਿਕ ਕਥਾ ਆਉਂਦੀ ਹੈ, ਸਤਯੁਗ ਦੇ ਸਮੇਂ ਬ੍ਰਹਮਾ ਪੁੱਤਰ ਦਕਸ਼ ਨੇ ਇੱਕ ਯੱਗ ਕੀਤਾ। ਉੱਥੇ ਉਹਨਾਂ ਦੀ ਰਾਜਧਾਨੀ ਕੱਖਲ ਵਿਖੇ ਬਹੁਤ ਸਾਰੇ ਦੇਸਾਂ ਦੇ ਰਾਜੇ, ਮਹਾਰਾਜੇ, ਦੇਵਤੇ, ਰਿਸ਼ੀ, ਬ੍ਰਾਹਮਣ ਸਭ ਨੂੰ ਬੁਲਾਇਆ ਗਿਆ, ਪਰ ਉਸਨੇ ਆਪਣੀ ਪੁੱਤਰੀ ਸਤੀ ਨੂੰ ਬੁਲਾਵਾ ਨਹੀਂ ਸੀ ਭੇਜਿਆ। ਸਤੀ ਵਿੱਚ ਪਿਤਾ ਦਾ ਮੋਹ ਜਾਗਿਆ। ਉਸਨੇ ਆਪਣੇ ਪਤੀ ਸ਼ਿਵਜੀ ਭਗਵਾਨ ਨੂੰ ਉਸ ਯੱਗ ਨੂੰ ਵੇਖਣ ਦੀ ਇੱਛਾ ਜ਼ਾਹਿਰ ਕੀਤੀ। ਸ਼ਿਵਜੀ ਭਗਵਾਨ ਉਸ ਨੂੰ ਕਹਿਣ ਲੱਗੇ ਕਿ ਬਿਨਾਂ ਬੁਲਾਏ ਜਾਣਾ ਬਣਦਾ ਨਹੀਂ ਹੈ, ਬੰਦੇ ਦੀ ਇੱਜ਼ਤ ਨਹੀਂ ਰਹਿੰਦੀ। ਜੇ ਉਹ ਬੁਲਾਉਂਦੇ, ਜਿਵੇਂ ਉਹਨਾਂ ਨੇ ਬ੍ਰਾਹਮਣਾਂ ਨੂੰ ਸੱਦਿਆ ਹੈ, ਆਪਾਂ ਨੂੰ ਸੱਦਦੇ ਤਾਂ ਆਪਾਂ ਜ਼ਰੂਰ ਜਾਂਦੇ। ਉਸ ਸਮੇਂ ਮਾਤਾ ਜੀ ਨੂੰ ਸਤੀ ਕਿਹਾ ਗਿਆ ਹੈ, ਪਰ ਉਸ ਤੋਂ ਦੂਜੇ ਜਨਮ ਦੇ ਵਿੱਚ ਉਹਨਾਂ ਦਾ ਨਾਮ ਪਾਰਬਤੀ ਜੀ ਸੀ। ਸ਼ਿਵਜੀ ਭਗਵਾਨ ਨੇ ਸਤੀ ਮਾਤਾ ਨੂੰ ਬਹੁਤ ਸਮਝਾਇਆ ਕਿ ਇਸ ਤਰ੍ਹਾਂ ਬਿਨਾਂ ਬੁਲਾਏ ਜਾਣਾ ਠੀਕ ਗੱਲ ਨਹੀਂ ਹੈ, ਪਰ ਜੇ ਉਹ ਬੁਲਾਉਂਦੇ ਆਪਾਂ ਜ਼ਰੂਰ ਜਾਂਦੇ। ਪਰ ਸਤੀ ਮਾਤਾ ਜਿੱਦ ਕਰਨ ਲੱਗ ਗਏ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਕਈ ਵਾਰੀ ਕਿਸੇ ਬੱਚੇ ਦੀ ਜਿੱਦ ਜਾਂ ਕਿਸੇ ਇਸਤਰੀ ਦੀ ਜਿੱਦ ਜਾਂ ਕਿਸੇ ਸਾਧੂ ਦੀ ਜਿੱਦ, ਇਸ ਦੇ ਅੱਗੇ ਕਦੇ ਨਾ ਕਦੇ ਝੁਕਣਾ ਹੀ ਪੈਂਦਾ। ਸਤੀ ਮਾਤਾ ਜੀ ਦੀ ਜਿੱਦ ਦੇ ਅੱਗੇ ਸ਼ਿਵਜੀ ਦੀ ਬਿਲਕੁਲ ਵੀ ਨਹੀਂ ਚੱਲੀ। ਉਸ ਸਮੇਂ ਸ਼ਿਵਜੀ ਭਗਵਾਨ ਨੇ ਕਿਹਾ, ਦੇਖੋ ਜੀ, ਵੈਸੇ ਜਾਣਾ ਤਾਂ ਬਣਦਾ ਨਹੀਂ, ਪਰ ਜੇ ਤੁਸੀਂ ਜਾਣਾ ਹੀ ਚਾਹੁੰਦੇ ਹੋ ਤਾਂ ਤੁਹਾਡੇ ਨਾਲ ਭੈਰੋਂ ਤੇ ਸੈਨਾ ਜਾਵੇਗੀ। ਜੱਗ ਸਥਾਨ ਤੇ ਮਾਤਾ ਸਤੀ ਜੀ ਪਹੁੰਚ ਗਏ। ਮਾਤਾ ਜੀ ਸੋਚਣ ਲੱਗੇ ਕਿ ਇਹਨਾਂ ਨੇ ਮੇਰੇ ਪਤੀ ਸ਼ਿਵਜੀ ਭਗਵਾਨ ਬਾਰੇ ਬਿਲਕੁਲ ਵੀ ਨਹੀਂ ਪੁੱਛਿਆ, ਉਹਨਾਂ ਨੂੰ ਯੋਗ ਸਥਾਨ ਨਹੀਂ ਦਿੱਤਾ।
ਉਹਨਾਂ ਨੂੰ ਬਹੁਤ ਜ਼ਿਆਦਾ ਕ੍ਰੋਧ ਆ ਗਿਆ। ਗੁੱਸੇ ਦੇ ਵਿੱਚ ਆ ਕੇ ਉਹਨਾਂ ਨੇ ਮਾਤਾ ਪਿਤਾ, ਰਿਸ਼ੀਆਂ ਮੁਨੀਆਂ ਨੂੰ ਫਟਕਾਰਿਆ। ਉਸ ਸਮੇਂ ਜੋ ਹਵਨ ਹੋ ਰਿਹਾ ਸੀ, ਅੱਗ ਬਲ ਰਹੀ ਸੀ, ਸਤੀ ਮਾਤਾ ਨੇ ਉਸ ਦੇ ਵਿੱਚ ਛਾਲ ਮਾਰ ਦਿੱਤੀ। ਜਦੋਂ ਸਤੀ ਮਾਤਾ ਜੀ ਦੀ ਇਸ ਤਰ੍ਹਾਂ ਦੀ ਖਬਰ ਮਿਲੀ ਤਾਂ ਸੈਨਾਪਤੀ ਭੈਰੋਂ ਵਰਗੇ ਜੋ ਸੈਨਿਕ ਨਾਲ ਗਏ ਸੀ, ਉਹ ਕ੍ਰੋਧਿਤ ਹੋ ਗਏ। ਉਹਨਾਂ ਨੇ ਗੁੱਸੇ ਵਿੱਚ ਆ ਕੇ ਭੈਰੋਂ ਤੇ ਵੀਰਭੱਦਰ ਨੇ ਸਾਰਾ ਜੱਗ ਤਹਿਸ ਨਹਿਸ ਕਰ ਦਿੱਤਾ। ਰਿਸ਼ੀ ਮੁਨੀ ਪੁਰੋਹਿਤਾਂ ਨੂੰ ਸਾਰਿਆਂ ਨੂੰ ਮਾਰ ਦਿੱਤਾ। ਉਸ ਸਮੇਂ ਵਿਸ਼ਨੂੰ ਬ੍ਰਹਮਾ ਜੀ ਵੀ ਕੁਝ ਨਹੀਂ ਕਰ ਪਾਏ। ਉਸ ਸਮੇਂ ਰਾਜਾ ਦਕਸ਼ ਦਾ ਵੀ ਸਿਰ ਕੱਟਿਆ ਗਿਆ। ਫਿਰ ਦੇਵਤਿਆਂ ਨੇ ਜਾ ਕੇ ਸ਼ਿਵਜੀ ਭਗਵਾਨ ਅੱਗੇ ਬੇਨਤੀ ਕੀਤੀ। ਉਸ ਸਮੇਂ ਸ਼ਿਵਜੀ ਨੇ ਰਾਜਾ ਦਕਸ਼ ਦੇ ਬੱਕਰੇ ਦਾ ਸਿਰ ਲਾਹ ਕੇ ਫਿਰ ਤੋਂ ਜਿਉਂਦਾ ਕੀਤਾ। ਇਹ ਕਥਾ ਪੁਰਾਣਾਂ ਵਿੱਚ ਆਉਂਦੀ ਹੈ। ਬਹੁਤ ਲੋਕ ਨੈਣਾ ਦੇਵੀ ਜਾਂਦੇ ਨੇ, ਮਾਤਾ ਨੂੰ ਮੰਨਦੇ ਨੇ, ਪਰ ਉਹਨਾਂ ਨੂੰ ਇਸ ਦੇ ਇਤਿਹਾਸ ਬਾਰੇ ਨਹੀਂ ਪਤਾ ਕਿ ਇਹ ਜਗ੍ਹਾ ਕਿਵੇਂ ਬਣੀ ਸੀ। ਜਦੋਂ ਰਾਜੇ ਦਕਸ਼ ਨੂੰ ਦੁਬਾਰਾ ਜਿਉਂਦਾ ਕੀਤਾ ਗਿਆ ਤੇ ਫਿਰ ਉਹ ਜੱਗ ਉਸ ਸਮੇਂ ਪੂਰਾ ਹੋਇਆ। ਸ਼ਿਵਜੀ ਭਗਵਾਨ ਉਸ ਵੇਲੇ ਮਾਤਾ ਸਤੀ ਦਾ ਅੱਧ ਜਲਿਆ ਸਰੀਰ ਲੈ ਕੇ ਅਸਮਾਨ ਵਿੱਚ ਦੌੜੇ। ਉਸ ਸਮੇਂ ਵਿਸ਼ਨੂੰ ਭਗਵਾਨ ਨੇ ਸੁਦਰਸ਼ਨ ਚੱਕਰ ਦੇ ਨਾਲ ਮਾਤਾ ਸਤੀ ਦੇ ਸਰੀਰ ਦੇ ਬਵੰਜਾ ਟੁਕੜੇ ਕੀਤੇ। ਉਹ ਸਾਰੇ ਟੁਕੜੇ ਜੋ ਬਵੰਜਾ ਟੁਕੜੇ ਸੀ, ਉਹ ਅਲੱਗ-ਅਲੱਗ ਸਥਾਨਾਂ ਉੱਪਰ ਡਿੱਗੇ। ਜਿੱਥੇ ਉਹ ਟੁਕੜੇ ਡਿੱਗੇ, ਉੱਥੇ ਸ਼ਕਤੀ ਪੀਠ ਬਣ ਗਏ। ਨੈਣਾ ਦੇਵੀ ਉਸੇ ਅਸਥਾਨ ਦੇ ਉੱਪਰ ਹੈ ਜਿੱਥੇ ਉਹਨਾਂ ਦੇ ਨੈਣ ਭਾਵ ਅੱਖਾਂ ਡਿੱਗੀਆਂ ਸੀ। ਜਿੱਥੇ ਜਿਹੜੇ ਜਿਹੜੇ ਅੰਗ ਡਿੱਗੇ, ਉੱਥੇ ਉੱਥੇ ਉਹੀ ਮੰਦਰ ਬਣੇ। ਕਈ ਇਹ ਵੀ ਮੰਨਦੇ ਨੇ ਕਿ ਇਸ ਮੰਦਰ ਦਾ ਨਿਰਮਾਣ ਨੈਣਾ ਨਾਮ ਦੇ ਗੁੱਜਰ ਦੁਆਰਾ ਕੀਤਾ ਗਿਆ ਸੀ। ਇਹ ਤਾਂ ਆਪਣੀ ਆਪਣੀ ਸ਼ਰਧਾ ਭਾਵਨਾ ਬਣੀ ਹੋਈ ਹੈ। ਗੁਰੂ ਗੋਬਿੰਦ ਸਾਹਿਬ ਜੀ ਨੇ ਦੀਵਾਨ ਸਜਾਇਆ ਕੀਰਤਪੁਰ ਦੀ ਧਰਤੀ ਦੇ ਉੱਪਰ। ਉਸ ਸਮੇਂ ਰਾਜਪੂਤ ਆਪਣੀ ਧੀਆਂ ਭੈਣਾਂ ਦੀਆਂ ਡੋਲੇ ਵੇਚ ਦਿੰਦੇ ਸੀ। ਉਹ ਮੁਗਲਾਂ ਤੋਂ ਖਾਰ ਖਾ ਜਾਂਦੇ ਸੀ। ਉਹ ਡਰਦੇ ਮਾਰੇ ਸੌਦਾ ਕਰ ਲੈਂਦੇ ਸੀ, ਆਪਣੀਆਂ ਧੀਆਂ ਭੈਣਾਂ ਉਹਨਾਂ ਨੂੰ ਦੇ ਦਿੰਦੇ ਸੀ। ਉਹਨਾਂ ਨੂੰ ਅਜਿਹਾ ਲੱਗਦਾ ਸੀ ਕਿਤੇ ਇਹ ਸਾਡੇ ਤੋਂ ਰਾਜ ਨਾ ਖੋਹ ਲੈਣ, ਇਸ ਕਰਕੇ ਉਹ ਸਮਝੌਤਾ ਕਰਦੇ ਸੀ। ਕੁਝ ਸਿੱਖ ਇੱਦਾਂ ਦੇ ਹੁੰਦੇ ਸੀ ਜਿਹੜੇ ਨੈਣਾ ਦੇਵੀ ਜਾ ਕੇ ਉੱਥੇ ਬੁੱਤਾਂ ਦੀ ਪੂਜਾ ਕਰਦੇ ਹੁੰਦੇ ਸੀ, ਪਰ ਮਹਾਰਾਜ ਉਹਨਾਂ ਨੂੰ ਰੋਕਦੇ ਹੁੰਦੇ ਸੀ ਕਿ ਭਾਈ ਉੱਥੇ ਨਹੀਂ ਜਾਣਾ। ਜੇ ਕੋਈ ਹੋਰ ਜਾ ਰਿਹਾ ਹੁੰਦਾ ਤਾਂ ਮੀਰੀ ਪੀਰੀ ਦੇ ਮਾਲਕ ਉਹਨਾਂ ਨੂੰ ਕੁਝ ਨਾ ਕਹਿੰਦੇ, ਪਰ ਜੇ ਕੋਈ ਸਿੱਖ ਅਜਿਹਾ ਕਰਦਾ ਤਾਂ ਗੁਰੂ ਜੀ ਉਹਨਾਂ ਨੂੰ ਹਮੇਸ਼ਾ ਰੋਕਦੇ ਹੁੰਦੇ ਸੀ। ਉਸ ਵਕਤ ਇੱਦਾਂ ਹੀ ਹੋਇਆ, ਬਹੁਤ ਸਾਰੇ ਲੋਕ ਉੱਥੇ ਜਾਂਦੇ ਤੇ ਨਾਲ ਸਿੱਖ ਵੀ ਜਾਂਦੇ। ਗੁਰੂ ਜੀ ਦਾ ਇੱਕ ਸਿੱਖ ਸੀ, ਉਹਨਾਂ ਦਾ ਨਾਂ ਭਾਈ ਭੈਰੋਂ ਸੀ। ਉਹ ਵੀ ਮੰਦਰ ਵਿੱਚ ਚਲਾ ਗਿਆ। ਮੰਦਰ ਵਿੱਚ ਜਾ ਕੇ ਜੋ ਦੇਵੀ ਦੇ ਗਲ ਵਿੱਚ ਹਾਰ ਪਾਇਆ ਹੋਇਆ ਸੀ, ਉਹ ਉਹ ਵਾਪਸ ਲੈ ਆਈ ਸੀ।
ਆਮ ਤੌਰ ਤੇ ਇਸ ਮੰਦਿਰ ਦੇ ਵਿੱਚ ਪੁਜਾਰੀ ਹੀ ਅੰਦਰ ਰਹਿੰਦਾ ਹੈ ਤੇ ਬਾਕੀ ਲੋਕ ਬਾਹਰੋਂ ਮੱਥਾ ਟੇਕਦੇ ਨੇ। ਇਸ ਕਰਕੇ ਇਕੱਲੇ ਆਦਮੀ ਦਾ ਅੰਦਰ ਦਾਖਲ ਹੋ ਜਾਣਾ ਇਹ ਕਾਫੀ ਵੱਡੀ ਗੱਲ ਹੋ ਜਾਂਦੀ ਹੈ। ਪਰ ਬਹੁਤ ਘਟਨਾਵਾਂ ਹੁਣ ਵੀ ਇੱਦਾਂ ਦੀਆਂ ਦੇਖਣ ਨੂੰ ਮਿਲਦੀਆਂ ਨੇ ਜਦੋਂ ਕੋਈ ਬਾਹਰੀ ਆਦਮੀ ਅੰਦਰ ਚਲਾ ਜਾਂਦਾ ਹੈ ਕਿਸੇ ਮੰਦਿਰ ਦੇ। ਜਦੋਂ ਭਾਈ ਭੈਰੋਂ ਜੀ ਨੇ ਇਸ ਤਰ੍ਹਾਂ ਕੀਤਾ, ਇਹ ਉਹਨਾਂ ਨੇ ਪਹਾੜੀ ਰਾਜਿਆਂ ਨੂੰ ਸਮਝਾਉਣ ਦੇ ਲਈ ਕੀਤਾ ਸੀ। ਰਾਜਪੂਤਾਂ ਨੂੰ ਰਾਹ ਵਿਖਾਉਣ ਦੇ ਲਈ ਉਹਨਾਂ ਨੇ ਅਜਿਹਾ ਕਦਮ ਚੁੱਕਿਆ ਕਿ ਤੁਸੀਂ ਇੱਜ਼ਤਾਂ ਵਾਲੇ ਨਹੀਂ ਹੋ, ਤੁਸੀਂ ਆਪਣੀਆਂ ਧੀਆਂ ਭੈਣਾਂ ਵੇਚ ਦਿੰਦੇ ਹੋ। ਜਦੋਂ ਤੱਕ ਤੁਸੀਂ ਆਪ ਸ਼ਸਤਰਧਾਰੀ ਨਹੀਂ ਹੋਵੋਗੇ, ਉਦੋਂ ਤੱਕ ਤੁਸੀਂ ਕਿਸੇ ਨਾ ਕਿਸੇ ਦੇ ਗੁਲਾਮ ਬਣ ਕੇ ਹੀ ਰਹੋਗੇ। ਤੁਹਾਨੂੰ ਕੀ ਲੱਗਦਾ ਇਹ ਚੀਜ਼ਾਂ ਤੁਹਾਨੂੰ ਬਚਾ ਲੈਣਗੀਆਂ? ਉਸ ਸਮੇਂ ਇਸ ਗੱਲ ਦਾ ਬਹੁਤ ਜ਼ਿਆਦਾ ਰੌਲਾ ਪੈ ਗਿਆ ਤੇ ਪਹਾੜੀ ਰਾਜਿਆਂ ਨੇ ਆ ਕੇ ਸਤਿਗੁਰ ਪਾਸ ਬੇਨਤੀਆਂ ਕੀਤੀਆਂ ਕਿ ਇਸ ਤਰ੍ਹਾਂ ਮੰਦਿਰ ਦੇ ਵਿੱਚੋਂ ਮਾਤਾ ਦੇ ਗਲ ਵਿੱਚੋਂ ਹਾਰ ਚੁਰਾਇਆ ਗਿਆ ਏ। ਗੁਰੂ ਸਾਹਿਬ ਕਹਿੰਦੇ ਨੇ ਕਿ ਭਾਈ ਤੁਸੀਂ ਸੰਗਤ ਵਿੱਚੋਂ ਪਛਾਣ ਲਵੋ ਇਹ ਕੰਮ ਕਿਸ ਨੇ ਕੀਤਾ ਹੈ। ਉਸ ਸਮੇਂ ਮੰਦਿਰ ਦਾ ਪੁਜਾਰੀ ਆਇਆ, ਉਸ ਦੇ ਸਾਹਮਣੇ ਤਾਂ ਸਭ ਕੁਝ ਵਾਪਰਿਆ ਸੀ। ਉਸ ਨੇ ਆ ਕੇ ਭਾਈ ਭੈਰੋਂ ਜੀ ਨੂੰ ਪਹਿਚਾਣ ਹੀ ਲਿਆ। ਉਸ ਸਮੇਂ ਭਾਈ ਭੈਰੋਂ ਜੀ ਨੇ ਕਿਹਾ, ਜੇ ਤੁਹਾਨੂੰ ਲੱਗਦਾ ਹੈ ਕਿ ਅਜਿਹਾ ਮੈਂ ਕੀਤਾ ਹੈ ਤਾਂ ਜੋ ਨੈਣਾ ਦੇਵੀ ਵਾਲੀ ਦੇਵੀ ਹੈ ਉਹ ਮੈਨੂੰ ਬੋਲ ਕੇ ਵੀ ਕਹਿ ਸਕਦੀ ਹੈ। ਪੁਜਾਰੀ ਤਾਂ ਗਵਾਹ ਹੈ, ਪਰ ਗਵਾਹ ਤਾਂ ਝੂਠਾ ਵੀ ਹੋ ਸਕਦਾ ਹੈ। ਜੇ ਕਿਤੇ ਤੁਹਾਡੀ ਦੇਵੀ ਮੈਨੂੰ ਕਹਿ ਦੇਵੇ ਕਿ ਇਹ ਹਾਰ ਮੈਂ ਚੋਰੀ ਕੀਤਾ, ਫਿਰ ਠੀਕ ਹੈ, ਮੈਂ ਮੰਨ ਲਵਾਂਗਾ। ਜਦੋਂ ਭਾਈ ਭੈਰੋਂ ਜੀ ਨੇ ਇਸ ਤਰ੍ਹਾਂ ਦਾ ਬਚਨ ਕੀਤਾ, ਉਸ ਸਮੇਂ ਪਹਾੜੀ ਰਾਜੇ ਕਹਿੰਦੇ ਨੇ ਕਿ ਤੂੰ ਵੀ ਝੱਲਾ ਹੀ ਹੈ, ਤੈਨੂੰ ਪਤਾ ਦੇਵੀ ਤਾਂ ਕਿਸੇ ਤਰ੍ਹਾਂ ਵੀ ਬੋਲ ਨਹੀਂ ਸਕਦੀ। ਭਾਈ ਭੈਰੋਂ ਜੀ ਕਹਿਣ ਲੱਗੇ, ਪਤਾ ਚੱਲ ਗਿਆ ਹੈ। ਤਾਂ ਉਸ ਸਮੇਂ ਭਾਈ ਭੈਰੋਂ ਜੀ ਨੇ ਕਿਹਾ ਕਿ ਤੁਸੀਂ ਚਾਹੁੰਦੇ ਹੋ ਕਿ ਜੇ ਤੁਸੀਂ ਇਸ ਤਰ੍ਹਾਂ ਕਰੋਗੇ, ਬਿਨਾਂ ਕਿਸੇ ਦਾ ਮੁਕਾਬਲਾ ਕੀਤੇ ਆਪਣੀਆਂ ਧੀਆਂ ਭੈਣਾਂ ਉਹਨਾਂ ਨੂੰ ਦੇ ਦੇਵੋਗੇ, ਧੀਆਂ ਭੈਣਾਂ ਦਾ ਸੌਦਾ ਕਰ ਲਵੋਗੇ, ਤਾਂ ਫਿਰ ਤੁਹਾਨੂੰ ਕੀ ਲੱਗਦਾ ਹੈ ਇਹ ਦੇਵੀ ਅੱਗੇ ਪੂਜਾ ਕਰਨ ਨਾਲ ਦੇਵੀ ਤੁਹਾਨੂੰ ਬਚਾ ਲਵੇਗੀ? ਤੁਹਾਨੂੰ ਤਾਂ ਹਿੰਮਤ ਨਾਲ ਮੁਕਾਬਲਾ ਕਰਨ ਦੀ ਲੋੜ ਹੈ। ਤੁਹਾਡਾ ਕੀ ਬਣੇਗਾ? ਤੁਹਾਨੂੰ ਆਪਣੇ ਕਲਿਆਣ ਵਾਸਤੇ ਸ਼ਸਤਰਧਾਰੀ ਹੋਣਾ ਹੀ ਪੈਣਾ। ਇਹ ਮੁਗਲ ਤੁਹਾਡਾ ਸਭ ਕੁਝ ਤਬਾਹ ਕਰ ਦਿੰਦੇ ਆ, ਪਰ ਜੰਤਰਾਂ ਤੰਤਰਾਂ ਨਾਲ ਕੁਝ ਵੀ ਨਹੀਂ ਹੋਣਾ। ਉਸ ਸਮੇਂ ਸਾਰੇ ਲੋਕ ਈਸ਼ਵਰ ਦੇ ਪੁਜਾਰੀ ਬਣ ਗਏ ਤੇ ਰੱਬ ਨੂੰ ਮੰਨਣ ਲੱਗ ਪਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਗਿਆਰਾਂ ਸੌ ਸੱਠ ਅੰਗ ਤੇ ਇਹ ਪੰਕਤੀਆਂ ਭੈਰੋਂ ਰਾਗ ਵਿੱਚ ਲਿਖੀਆਂ ਹੋਈਆਂ ਨੇ। ਮਹਾਰਾਜ ਜੀ ਆਖਦੇ ਨੇ, ਭਾਈ ਜਿਹੜੇ ਲੋਕ ਮੂਰਤੀਆਂ ਦੇ ਚਰਨਾਂ ਉੱਤੇ ਡਿੱਗ ਪੈਂਦੇ ਨੇ ਕਿ ਇਹ ਸਾਨੂੰ ਬਚਾ ਲੈਣਗੀਆਂ, ਅਜਿਹਾ ਕੁਝ ਵੀ ਨਹੀਂ ਹੁੰਦਾ। ਪਰਮੇਸ਼ਵਰ ਸਭ ਨੂੰ ਰੋਜੀ ਗਿਆਨ ਦਿੰਦਾ ਹੈ, ਸਿਰਫ ਉਸੇ ਨਾਲ ਜੁੜੋ ਭਾਈ। ਜਿਹੜੇ ਸਿੱਖ ਉੱਥੇ ਮੂਰਤੀਆਂ ਪੂਜਣ ਲੱਗੇ ਸੀ, ਉਹਨਾਂ ਦਾ ਵੀ ਭਲਾ ਹੋ ਗਿਆ।
ਇਹ ਕਥਾ ਪੁਰਾਤਨ ਗ੍ਰੰਥਾਂ ਵਿੱਚ ਤੇ ਪ੍ਰਿੰਸੀਪਲ ਗੰਗਾ ਜੀ ਦੇ ਨਾਂ ਦੀ ਕਿਤਾਬ ਵਿੱਚੋਂ ਮਿਲਦੀ ਹੈ। ਇੱਕ ਕਥਾ ਦੇ ਵਿੱਚ ਭਾਈ ਭੈਰੋਂ ਜੀ ਨੇ ਮਾਤਾ ਦੀ ਮੂਰਤੀ ਦੇ ਗਲੇ ਵਿੱਚੋਂ ਹਾਰ ਉਤਾਰ ਲਿਆ ਸੀ। ਕਿਤੇ ਕਿਤੇ ਇਹ ਵੀ ਲਿਖਿਆ ਗਿਆ ਹੈ ਕਿ ਉਹਨਾਂ ਨੇ ਨੱਕ ਵੀ ਤੋੜ ਦਿੱਤਾ ਸੀ। ਉਸ ਸਮੇਂ ਭਾਈ ਭੈਰੋਂ ਜੀ ਦਾ ਮੇਨ ਮਕਸਦ ਰਾਜਿਆਂ ਨੂੰ ਸਮਝਾਉਣਾ ਸੀ, ਨਾ ਕਿ ਕਿਸੇ ਦੇ ਧਰਮ ਨੂੰ ਠੇਸ ਪਹੁੰਚਾਉਣਾ ਸੀ। ਇਹ ਉਹਨਾਂ ਲਈ ਸੀ ਜਿਹੜੇ ਸੌਹਾਂ ਖਾ ਕੇ, ਕਸਮਾਂ ਖਾ ਕੇ ਮੁੱਕਰ ਜਾਂਦੇ ਸੀ, ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਧੋਖਾ ਦਿੱਤਾ। ਉਹਨਾਂ ਨੇ ਸਭ ਨੂੰ ਸਮਝਾਇਆ ਕਿ ਤੁਹਾਡੀਆਂ ਅਣਖਾਂ ਕਿੱਥੇ ਗਈਆਂ, ਤੁਸੀਂ ਮੁਗਲਾਂ ਤੋਂ ਡਰ ਗਏ ਹੋ। ਇਸ ਤਰ੍ਹਾਂ ਗੁਰੂ ਮਹਾਰਾਜ ਨੇ ਕੀਰਤਪੁਰ ਦੀ ਧਰਤੀ ਉੱਤੇ ਦੀਵਾਨ ਸਜਾਇਆ ਤੇ ਸਭ ਨੂੰ ਸਿੱਧੇ ਰਾਹ ਪਾਇਆ ਜੀ। ਜਿਹੜੇ ਲੋਕ ਸਿੱਖਾਂ ਦੇ ਘਰੇ ਪੈਦਾ ਹੋ ਕੇ ਮੂਰਤੀਆਂ ਦੇ ਪੁਜਾਰੀ ਬਣ ਰਹੇ ਸੀ, ਹੁਣ ਉਹ ਅਕਾਲ ਪੁਰਖ ਦੇ ਨਾਲ ਜੁੜ ਗਏ ਸੀ। ਉਹਨਾਂ ਦਾ ਮੁਖ ਗੁਰੂ ਵੱਲ ਹੋ ਗਿਆ। ਉਸ ਸਮੇਂ ਜਦੋਂ ਮਹਾਰਾਜ ਕੀਰਤਪੁਰ ਰਹਿੰਦੇ ਸੀ, ਉਹਨਾਂ ਨੇ ਇੱਕ ਬਾਗ ਵਿੱਚ ਜਾ ਕੇ ਡੇਰਾ ਕੀਤਾ। ਜਾਣ ਸਮੇਂ ਉਹਨਾਂ ਨੇ ਇੱਕ ਸਿੱਖ ਭਾਈ ਜਵੰਦਾ ਜੀ ਨੂੰ ਹੁਕਮ ਦਿੱਤਾ ਕਿ ਸਾਡਾ ਫੁਲਵਾੜੀ ਵਿੱਚ ਬੈਠ ਕੇ ਨਿੱਜ ਆਨੰਦ ਲੈਣ ਦਾ ਵਿਚਾਰ ਹੈ, ਤੁਸੀਂ ਦਰਵਾਜ਼ੇ ਉੱਪਰ ਖੜ੍ਹੇ ਰਹੋ, ਅੰਦਰ ਨਾ ਆਉਣ ਦਿਓ। ਸਤਿਗੁਰ ਜੀ ਬਾਗ ਵਿੱਚ ਜਾ ਕੇ ਦੂਜੇ ਰਸਤਿਓਂ ਡੇਰੇ ਵਿੱਚ ਆ ਗਏ, ਪਰ ਭਾਈ ਜਵੰਦਾ ਜੀ ਤਿੰਨ ਦਿਨ ਤੇ ਤਿੰਨ ਰਾਤਾਂ ਉੱਥੇ ਹੀ ਖੜ੍ਹੇ ਗਏ ਜਿੱਥੇ ਗੁਰੂ ਸਾਹਿਬ ਨੇ ਉਹਨਾਂ ਨੂੰ ਖੜ੍ਹਨ ਲਈ ਕਿਹਾ ਸੀ। ਉਸ ਸਮੇਂ ਜਦੋਂ ਗੁਰੂ ਸਾਹਿਬ ਜੀ ਕੋਲ ਉਹ ਖਬਰ ਪਹੁੰਚੀ ਤਾਂ ਉਹ ਆਪ ਚੱਲ ਕੇ ਭਾਈ ਜਵੰਦਾ ਜੀ ਕੋਲ ਗਏ ਤੇ ਉਹਨਾਂ ਨੂੰ ਗਲੇ ਨਾਲ ਲਾ ਲਿਆ। ਇੱਕ ਵਾਰ ਗੁਰੂ ਸਾਹਿਬ ਨੇ ਸਿਦਕੀ ਭਾਈ ਝੰਡਾ, ਉਸ ਨੂੰ ਗੁਰੂ ਸਾਹਿਬ ਜੀ ਨੇ ਹੁਕਮ ਦਿੱਤਾ ਕਿ ਸੰਗਤ ਵਿੱਚ ਜਾ ਕੇ ਕਹਿ ਦਿਓ, ਜੋ ਸਿੱਖ ਲੰਗਰ ਵਿੱਚ ਬਾਲਣ ਲਿਆ ਕੇ ਪਾਵੇਗਾ ਉਹ ਨਿਹਾਲ ਹੋ ਜਾਵੇਗਾ। ਭਾਈ ਝੰਡਾ ਜੀ ਜਥੇਦਾਰਾਂ ਵਿੱਚੋਂ ਸੀ। ਉਸ ਸਮੇਂ ਭਾਈ ਝੰਡਾ ਜੀ ਨੇ ਬਿਨਾਂ ਕਿਸੇ ਨੂੰ ਕਹੇ ਬਾਲਣ ਲਿਆਂਦਾ। ਉਹਨਾਂ ਨੇ ਬਾਲਣ ਚੁਣਦੇ ਚੁਣਦੇ ਸਾਰਾ ਦਿਨ ਸਾਰੀ ਰਾਤ ਜੰਗਲ ਵਿੱਚ ਹੀ ਗੁਜ਼ਾਰ ਦਿੱਤੀ। ਅਗਲੇ ਦਿਨ ਬਹੁਤ ਸਾਰਾ ਬਾਲਣ ਭਾਰ ਚੁੱਕ ਕੇ ਡੇਰੇ ਵਿੱਚ ਆ ਗਏ ਤਾਂ ਗੁਰੂ ਸਾਹਿਬ ਨੇ ਕਿਹਾ ਕਿ ਅਸੀਂ ਤਾਂ ਤੁਹਾਨੂੰ ਬਾਲਣ ਲਿਆਉਣ ਲਈ ਨਹੀਂ ਸੀ ਕਿਹਾ। ਭਾਈ ਝੰਡਾ ਜੀ ਨੇ ਬੇਨਤੀ ਕੀਤੀ। ਉਹ ਕਹਿਣ ਲੱਗਾ ਕਿ ਹਜ਼ੂਰ, ਤੁਸੀਂ ਬੇਨਤੀ ਕੀਤੀ ਕਿ ਕੋਈ ਸਿੱਖ ਬਾਲਣ ਲਿਆਵੇ ਤੇ ਮੈਂ ਵੀ ਇੱਕ ਸਿੱਖ ਹੀ ਹਾਂ। ਗੁਰੂ ਜੀ ਬਹੁਤ ਪ੍ਰਸੰਨ ਹੋ ਗਏ। ਗੁਰੂ ਗੋਬਿੰਦ ਸਿੰਘ ਜੀ ਵੀ ਕਹਿੰਦੇ ਨੇ ਕਿ ਕਿਸੇ ਵੀ ਸਿੱਖ ਨੇ ਅਕਾਲ ਪੁਰਖ ਤੋਂ ਬਿਨਾਂ ਕਿਸੇ ਅੱਗੇ ਸੀਸ ਨਹੀਂ ਝੁਕਾਉਣਾ। ਉਸ ਵੇਲੇ ਭਾਈ ਭੈਰੋਂ ਜੀ ਨੂੰ ਪਹਾੜੀ ਰਾਜਿਆਂ ਨੂੰ ਸਮਝਾਉਣ ਦੇ ਲਈ ਇਹ ਕੌਤਕ ਕਰਨਾ ਪਿਆ, ਜੋ ਕਿ ਅਸੀਂ ਅੱਜ ਇਸ ਸਾਖੀ ਦੇ ਵਿੱਚ ਸਰਵਣ ਕੀਤਾ।
ਗੁਰੂ ਜੀ ਦੇ ਸਿੱਖ ਭਾਈ ਬਿਧੀ ਚੰਦ ਜੀ ਨੇ ਘੋੜੇ ਨੂੰ ਛਾਲ ਮਰਵਾ ਦੇਣੀ ਕਿਲ੍ਹੇ ਦੇ ਉੱਪਰੋਂ। ਗੁਰੂ ਮਹਾਰਾਜ ਦੇ ਘੋੜੇ ਨੂੰ ਵਾਪਸ ਲੈ ਕੇ ਆਉਣਾ ਇਹ ਸਤਿਗੁਰੂ ਜੀ ਦੀ ਮਰਜ਼ੀ ਤੋਂ ਬਿਨਾਂ ਨਹੀਂ ਸੀ ਹੋ ਸਕਦਾ। ਉਸ ਸਮੇਂ ਭਾਈ ਭੈਰੋਂ ਜੀ ਨੇ ਕਿਹਾ ਕਿ ਗੁਰੂ ਸਾਹਿਬ, ਮੈਥੋਂ ਸਹਿਆ ਨਹੀਂ ਗਿਆ, ਆਪ ਜੀ ਦੇ ਸਿੱਖ ਆਪ ਜੀ ਦਾ ਇੰਨਾ ਸੁੰਦਰ ਦੀਵਾਨ ਛੱਡ ਕੇ, ਜਿੱਥੇ ਤੁਸੀਂ ਉਹਨਾਂ ਨੂੰ ਬੀਰ ਰਸ ਨਾਲ ਜੋੜ ਰਹੇ ਹੋ, ਉਹਨਾਂ ਵਿੱਚ ਹਿੰਮਤ ਪੈਦਾ ਕਰਦੇ ਹੋ, ਅਣਖ ਪੈਦਾ ਕਰਦੇ ਹੋ, ਜਦੋਂ ਸਿੱਖ ਤੁਹਾਡਾ ਦਰਬਾਰ ਛੱਡ ਕੇ ਮੂਰਤੀ ਪੂਜਣ ਲੱਗੇ, ਮੈਨੂੰ ਚੰਗਾ ਨਹੀਂ ਲੱਗਿਆ। ਇਸੇ ਤਰ੍ਹਾਂ ਸਿੱਖ ਇਤਿਹਾਸ ਦੇ ਵਿੱਚ ਗੁਰੂ ਕੇ ਸਿੱਖਾਂ ਦੁਆਰਾ ਬਹੁਤ ਕੌਤਕ ਕੀਤੇ ਗਏ। ਉਹਨਾਂ ਨੇ ਸਿੱਖੀ ਸਿਦਕ ਨਹੀਂ ਛੱਡਿਆ, ਸਭ ਨੂੰ ਗੁਰੂ ਨਾਲ ਜੋੜਿਆ। ਇਹ ਸੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਅਸੀਂ ਸਰਵਣ ਕੀਤਾ ਨੈਣਾ ਦੇਵੀ ਦਾ ਇਤਿਹਾਸ ਤੇ ਗੁਰੂ ਜੀ ਵੱਲੋਂ ਮੂਰਤੀਆਂ ਨੂੰ ਨਾ ਪੂਜਣ ਦੇ ਲਈ ਜੋ ਵੀ ਕੌਤਕ ਕੀਤਾ ਗਿਆ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।